ਕਿਸ ਇਨਸੀਡੈਂਟ ਬਾਰੇ ਅੱਜ ਰਿਪੋਰਟ ਹੋਈ ਸੀ ਜੀ ਡਿਸਟ੍ਰਿਕਟ ਅੱਜ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀਗੀ ਅਰਾਊਂਡ 12:30 ਦੇ ਕਰੀਬ ਜੀ ਜਿਹਦੇ ਚ ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਉਥੋਂ ਫਾਇਰਿੰਗ ਕਰਕੇ ਕਾਰ ਭਜਾ ਕੇ ਲੈ ਗਏ ਸੀਗੇ ਜੀ ਉਸ ਤੋਂ ਬਾਅਦ ਇੱਕ ਇਨਸੀਡੈਂਟ ਫਾਇਰਿੰਗ ਦਾ ਰਿਪੋਰਟ ਹੋਇਆ ਹੈ ਜੀ ਰਾਜਪੁਰਾ ਰਾਜਪੁਰਾ ਵਿਖੇ ਜੀ ਨਲਾਸ ਰੋਡ ਦੇ ਇੱਕ ਠੇਕੇਾ ਹੈਗਾ ਠੇਕੇ ਤੋਂ ਉਹਨਾਂ ਨੇ ਫਾਇਰਿੰਗ ਕੀਤੀ ਜਿਹਦੇ ਚ ਇੱਕ ਮੁਲਾਜ਼ਮ ਜਿਹੜਾ ਹੈਗਾ ਕਰਿੰਦਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ ਜਿਹੜਾ ਅਨਫੋਰਚੂਨੇਟਲੀ ਉਹ ਉਹਦੇ ਆਊਟ ਆਫ ਡੇਂਜਰ ਹੈ ਬਟ ਅੰਡਰ ਟਰੀਟ ਉਹ ਇਮੀਡੀਏਟਲੀ ਰਿਸਪੌਂਡਿੰਗ ਟੂ ਥੈਟ ਇਨਫੋਰਮੇਸ਼ਨ ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ ਤਾਂ ਉਹਦੇ ਅਸੀਂ ਵਾਸਤੇ ਸੀ ਟੀਮਸ ਬਣਾਈਆਂ ਡੀਐਸਪੀ ਰਾਜਪੁਰਾ ਦੇ ਅੰਡਰ ਉਹਨਾਂ ਦੀ ਕਮਾਂਡ ਹੇਠ ਜੀ ਤਾਂ ਉਹ ਰਾਤ ਤੋਂ ਹੀ ਟੀਮ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮਕੱਦਮੇ ਨੂੰ ਟ੍ਰੇਸ ਕਰਨ ਵਾਸਤੇ ਜੀ ਤੋਂ ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਨਾਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ ਜਿਹੜੇ ਦੋ ਵਿਅਕਤੀ ਨੇ ਤਾਂ ਰਿਸਪੌਂਡਿੰਗ ਟੂ ਥੈਟ ਇਨਫੋਰਮੇਸ਼ਨ ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਉਹ ਇਹਨਾਂ ਨੇ ਅਪੀਲ ਕੀਤੀ ਟੀਮਸ ਨੇ ਕਿ ਤੁਸੀਂ ਸਰੈਂਡਰ ਕਰੋ ਬਟ ਇਨਸਟੈਡ ਆਫ ਥੈਟ ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ ਤਾਂ ਆਪਣੇ ਬਚਾ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਉਹ ਅਸੀਂ ਚੈੱਕ ਕਰਾਂਗੇ ਸਰ ਦੋਹਾਂ ਦੇ ਹੋਈਆਂ ਦੋ ਦੇ ਹੋਈਆਂ ਇੱਕ ਦੇ ਹੋਈਆਂ ਇੱਕ ਦੇ ਹੋਈ ਆ ਬਾਕੀ ਡਿਟੇਲ ਤੁਹਾਨੂੰ ਉਸ ਅਕੋਰਡਿੰਗਲੀ ਕਿਹਾ ਸਰ ਸਿੰਘ ਮਖਿਆ ਜਾਂ ਰਮਨਦੀਪ ਇਹ ਦੋ ਜਿਹੜੇ ਹੈਗੇ ਦੀਪਕ ਤੇ ਰਮਨਦੀਪ ਇਹਦੇ ਚ ਕਿਹਦੇ ਫਾਇਰਿੰਗ ਹੋਈ ਦੋ ਦੋ ਵਿਅਕਤੀ ਨੇ ਉਹ ਤੁਹਾਨੂੰ ਅੱਗੇ ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆ ਹੈਗਾ ਸਰ ਲੋਕਲਾਈਟਸ ਨੇ ਕਿ ਕਿਤੇ ਬਾਤ ਦੇ ਦੀਪਕ ਜੋ ਇਹ ਜਲੰਧਰ ਏਰੀਆ ਦੇ ਰਹਿਣ ਵਾਲਾ ਹੈਗਾ ਰਮਨਦੀਪ ਬਠਿੰਡੇ ਦਾ ਹੈਗਾ ਅਮਰਗੜ ਪਿੰਡ ਹੈਗਾ ਇਹਦਾ ਹੂੰ ਉਹ ਆਇਡੈਂਟੀਫਾਈ ਹੋਇਆ ਤੇ 24 ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅੰਤ ਤੱਕ ਐਫਰਟ ਕਰਦੇ ਹੋਏ ਇਹਨੂੰ ਟ੍ਰੇਸ ਕੀਤਾ ਹੈ ਅਸ਼ਵੀ ਸਾਹਿਬ ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ ਇਹਨਾਂ ਕੋਲ ਇਲੀਗਲ ਪਿਸਟਲ ਵੀ ਸੀਗੇ ਕਿਹੜੀ ਗੈਂਗ ਤੋਂ ਇਹ ਜਿਹੜੇ ਕਿਹੜੀ ਗੈਂਗਸਟਰ ਦੇ ਨਾਲ ਜੁੜੇ ਹੋਏ ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ 1 ਘੰਟੇ ਦੇ ਵਿੱਚ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ ਤਾਂ ਸਾਡੇ ਇਹਦੇ ਬੇਸਿਕਲੀ ਜੋ ਇੱਕ ਘਟਨਾ ਹੋਈ ਹੈ ਜਾਂ ਇਹ ਸਾਰੇ ਬੰਦੇ ਅਰੈਸਟ ਹੋਏ ਆ ਉਹਦੇ ਸਾਡੇ ਦੋ ਮੈਸੇਜ ਨੇ ਫਰਸਟ ਮੈਸੇਜ ਇਸ ਫॉर ਪਬਲਿਕ ਕਿ ਸੀਐਮ ਸਾਹਿਬ ਪੰਜਾਬ ਡੀਜੀਪੀ ਸਾਹਿਬ ਪੰਜਾਬ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ ਟੂ ਇਨਸ਼ੋਰ ਸੇਫਟੀ ਐਂਡ ਸਕਿਉਰਟੀ ਆਫ ਪਬਲਿਕ